ਕੌਡੀ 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 ਕੌਡੀ।
ਅੰਦਰ ਪਹਿਲਵਾਨ ਦਾ ਪੋਤਾ ਰੇਡ ਪਾ ਰਿਹਾ।
ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਤੇ ਦੂਜੇ ਪਾਸੇ ਦੁੱਗਾ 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 ਦੁੱਗਾ।
ਚੱਲ ਵੀ ਚੱਲ ਵੀ ਤੇਲੂ, ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਤੇਲੂ, ਮੇਲਾ ਬਣ ਗਿਆ ਆ ਮੇਲਾ ਬਣ। ਸਾਹਮਣੇ ਲੰਬੜ ਤੇ ਕਹਿੰਦੇ ਸੌ ਪਾਉਂਡ ਕਰਨ ਕਹਿੰਦਾ ਕਰ ਦਿਓ। ਸਾਹਮਣੇ ਨੌਜਵਾਨ ਦੀ ਪਈ ਹੋਈ ਰੇਡ, ਜੀਟੀਏ ਸਾਡੇ ਵੀਰ ਸਾਹਮਣੇ ਪਈ ਹੋਈ ਕਬੱਡੀ। ਹੁਣ ਦੁੱਗਾ ਵਾਲਿਆ, ਹੁਣ ਦੁੱਗਾ ਵਾਲਿਆ, ਹੁਣ ਦੁੱਗਾ ਵਾਲਿਆ, ਮੇਲਾ ਬਣਾਉਣਾ ਹੀ ਪੈਣਾ। ਆਓ ਸਾਹਮਣੇ
ਦੁੱਗਾ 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 ਦੁੱਗਾ
ਚੱਕਿਓ ਜਾਮ ਕਰਦਾ, ਆਮ ਗੱਲ ਕਰਦਾ, ਆਮ ਗੱਲ ਕਰਦਾ। ਪੰਜਾਹ ਪਾਉਂਡ ਸੱਤੇ ਮਠੱਡੇ ਵੱਲੋਂ ਹੈ।
ਛੱਡ ਗਈ ਸਾਥ ਸਹੇਲੀਆਂ ਦਾ, ਐਨ ਕਹਿੰਦੇ ਟੌਪ ਦੀ ਕੌਡੀ, ਦੁਨੀਆ ਆਨੰਦ ਮਾਰ ਰਹੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਕਬੱਡੀ ਉਸ ਵੇਲੇ ਕਹਿੰਦੇ ਨੌਜਵਾਨ ਹਰਖੋ ਵਾਲੀ ਮੇਸ਼ੀ ਨੇ ਪਾ ਦਿੱਤੀ ਹੈ। ਇਹ ਆਸਟ੍ਰੇਲੀਆ ਤੋਂ ਸੱਦਿਆ, ਦੋਗਾ ਵਾਲਾ ਟੁੱਟ ਕੇ ਲੱਗਿਆ, ਹਾਂ ਦੋਗਾ ਵਾਲਾ ਟੁੱਟ ਕੇ ਲੱਗਿਆ,
ਬੱਲੇ ਬੱਲੇ ਹੋਈ ਜਾਂਦੀ ਹੈ।
ਕਹਿੰਦੇ ਕਾਕੇ ਪੈਂਦੇ ਪਟਾਕੇ।
ਆ ਆ ਆ ਆ ਬੱਲੇ ਵੱਜਦੀ।
ਕਹਿੰਦਾ ਅਸੀਂ ਕੰਮ ਕਰਦੇ ਰਹੇ ਆ। ਕੁਹਾੜ ਵੱਲੋਂ ਪੰਜਾਹ ਪਾਉਂਡ ਸਾਰੀ ਮਿਡਵੇ ਦੀ ਟੀਮ ਨੂੰ।
ਮਿਡਵੇ ਦੀ ਟੀਮ ਸਭ ਹੀ ਉਹਨਾਂ ਦੀ ਟੀਮ ਦੇ ਲਈ ਕੁਹਾੜ ਸਾਹਿਬ ਕਹਿੰਦੇ ਮਾਣ।
ਜਸ਼ਨ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ।
ਕੁੜਤਾ ਪਜਾਮਾ ਨਾਲ ਚਾਦਰੇ ਦੀ ਗੱਲ ਹੁੰਦੀ ਮੇਰੇ ਵੀਰੋ। ਆਓ ਵੇਖਦਾ ਵੀ ਇਹ ਪੰਜਾਬੀ ਸੱਭਿਆਚਾਰ ਹੈ। ਇੰਗਲੈਂਡ
ਟੱਕਰ ਟੱਕਰ ਆਓ ਸਿਰੇ ਦੀ ਕਹਿੰਦੇ ਪਈ ਹੋਈ ਹੈ ਦੋ ਮੱਲਾਂ ਦੇ ਦਰਮਿਆਨ। ਆਹ ਟੱਕਰ ਦਾ ਕੋਈ ਮੁੱਲ ਨਹੀਂ,
ਹੁਣ ਹੁਣ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਮੇਲਾ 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 ਟਾਈਮ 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 ਨਿਕਲਦੇ ਬਹਿ ਮੁੰਡੇ ਆ ਕੈਮ।
ਆਹ ਟੱਕਰ ਦਾ ਮੁੱਲ ਨਹੀਂ ਮੇਰੇ ਵੀਰੋ।
ਸਿਰਾ ਓਏ ਸਿਰਾ ਓਏ ਸਿਰਾ ਓਏ ਸਿਰਾ।
ਮੇਸ਼ੀ ਨੇ ਪਾ ਦਿੱਤੀ ਹੈ। ਹਰਖੋਵਾਲ ਦੀ ਧਰਤੀ ਦਾ ਮੇਸ਼ੀ ਆਸਟ੍ਰੇਲੀਆ ਤੋਂ ਸੱਦਿਆ ਹੋਇਆ ਮੇਰੇ ਮਿੱਤਰੋ। ਹੋ ਪੈ ਗਿਆ ਪੇਚਾ, ਹੋ ਪੈ ਗਿਆ ਪੇਚਾ, ਸਿਰੇ ਦਾ ਪੇਚਾ ਪੈ ਗਿਆ ਦੋਨੋਂ ਮੱਲਾਂ ਦੇ ਦਰਮਿਆਨ।
ਸਿਰਾ ਉਹ ਦੁੱਗਾ ਵਾਲਿਆ, ਇਤਿਹਾਸ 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 ਬਣਾਤਾ ਹਰਖੋ ਵਾਲੀਏ ਨੇ, ਸਿਰਾ ਲਾਤਾ ਹਰਖੋ ਵਾਲੀਏ ਨੇ। ਆਓ ਵੇਖਦਾ ਵੀ ਹਰਖੋ ਵਾਲੀਆ
ਵਾਲੇ ਸੋਨੇ ਦਾ ਧੰਨਵਾਦ ਹੈ ਮੇਰੇ ਮਿੱਤਰੋ। ਪਰ ਸਾਹਮਣੇ ਕਬੱਡੀ ਚਾਰ ਜਾਫੀ ਲਾਡੀ ਬੈਂਸ ਜੱਸੇ ਦੀ ਟੀਮ।
ਟੱਕਰ ਮੇਸ਼ੀ ਤੇ ਦੁੱਗਾ ਵਾਲਾ, ਦੁੱਗਾ ਵਾਲਾ ਜੱਟ ਮੇਲਾ ਬਣਾਉਂਦਾ ਹੈ, ਖਰੇ ਖਰੇ ਢਾਉਂਦਾ ਹੈ। ਆਓ ਵੇਖਦਾ ਹਰਖੋ ਵਾਲੀਆ ਤੇ ਦੁੱਗਾ ਵਾਲਾ, ਸਿਰਾ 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 ਬਾਰਕਿੰਗ ਬਾਰਕਿੰਗ ਦੇ ਵਿੱਚ ਆ ਦੇਖ ਯਾਰ, ਆ ਹੈ ਨਜ਼ਾਰਾ, ਆ ਦੇਖ ਯਾਰ, ਆ ਹੈ ਨਜ਼ਾਰਾ।
ਭੰਗੜੇ
ਨੱਚਦਾ ਇੰਗਲੈਂਡ ਸਾਰਾ ਐਨ ਵੇਖਦਾ ਵੰਨ ਦਾ ਨਜ਼ਾਰਾ ਮੁੰਡੇ ਨੇ।
ਸਾਹਮਣੇ ਇਸ ਲਈ ਫੇਰ
ਹੋ ਆ ਗਿਆ ਦੁਨੀਆ 'ਚ ਹੱਲਾ ਗੁੱਲਾ ਹੋ ਜਾਂਦਾ ਹੈ ਜਦ ਇਹ ਕਬੱਡੀ ਪਾਉਂਦਾ। ਦੇਖ ਪਾਲਿਆ ਬਾਜਵਾ ਵਾਲਿਆ, ਆਓ ਆ ਗਿਆ, ਆਓ ਆ ਗਿਆ, ਆਓ ਛਾ ਗਿਆ ਧੁੰਮਾ, ਪਾ ਗਿਆ, ਪਾ ਗਿਆ, ਪਾ ਗਿਆ ਧੁੰਮਾ ਪਾ।
ਇਹ ਆ ਭੰਗੜੇ ਪਵਾ ਲੁੱਪ ਵਾਲਿਆ, ਮੀਂਹ ਵੀ ਆ ਗਿਆ, ਮੀਂਹ ਵੀ ਆ ਗਿਆ।
ਕੌਣ ਆ ਗਿਆ? ਕਹਿੰਦੇ ਜਸ਼ਨ ਆ ਗਿਆ, ਮੀਂਹ ਵੀ ਆ ਗਿਆ ਹੈ, ਸਾਹਮਣੇ ਜਸ਼ਨ ਵੀ ਆ ਗਿਆ ਹੈ, ਸਾਹਮਣੇ ਮੇਲਾ ਮੇਲਾ ਬਣਦਾ ਜਾਂਦਾ ਹੈ ਮੇਲਾ।
ਉਧਰੋਂ ਜਸ਼ਨ ਜਸ਼ਨ ਹੇ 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 ਏ ਆ ਏ।
ਉਹ ਜਸ਼ਨ ਹੈ, ਤੂੰ ਰੇਡਰ ਹੈ ਕਿ ਜਾਫੀ ਹੈ? ਉਹ ਜਸ਼ਨ ਹੈ, ਤੂੰ ਰੇਡਰ ਹੈ ਕਿ ਜਾਫ? ਓ ਵੱਜਦੀ ਥਾਪੀ, ਵੱਜਦੀ ਥਾਪੀ, ਵੱਜਦੀ ਥਾਪੀ, ਪੱਟ ਦੇ ਥਾਪੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।